ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪ੍ਰਾਚੀਨ ਮੰਦਿਰ ਮਾਤਾ ਚਿੰਤਪੁਰਨੀ ਨਮਕ ਮੰਡੀ ਵਿਖੇ ਸ਼ਰਧਾਲੂਆਂ ਨੇ ਮਾਂ ਚਿੰਤਪੁਰਨੀ ਦੇ ਦਰਬਾਰ ਵਿੱਚ ਮੱਥਾ ਟੇਕਿਆ ਅਤੇ ਦੇਸ਼ ਅਤੇ ਪਰਿਵਾਰ ਦੀ ਸ਼ਾਂਤੀ ਅਤੇ ਖੁਸ਼ਹਾਲੀ ਲਈ ਪ੍ਰਾਰਥਨਾ ਕੀਤੀ ਅਤੇ ਇੱਕ ਦੂਜੇ ਨੂੰ ਮਾਂ ਚਿੰਤਪੁਰਨੀ ਦੇ ਜਨਮ ਦਿਵਸ ਦੀ ਵਧਾਈ ਦਿੱਤੀ ਅਤੇ ਜਸ਼ਨ ਮਨਾਇਆ। ਇਸ ਤੋਂ ਇਲਾਵਾ ਬਹੁਤ ਸਾਰੇ ਸ਼ਰਧਾਲੂਆਂ ਨੇ ਮਾਂ ਦੇ ਦਰਬਾਰ ਵਿੱਚ ਨਾਰੀਅਲ ਅਤੇ ਚੁੰਨਰੀ ਕੜਾਹ ਪ੍ਰਸ਼ਾਦ ਚੜਾਇਆ ਅਤੇ ਪੂਜਾ ਕੀਤੀ। ਆਏ ਸ਼ਰਧਾਲੂਆਂ ਨੇ ਕਿਹਾ ਕਿ ਇਸ ਦਰਬਾਰ ਵਿੱਚ ਆਉਣ ਵਾਲੇ ਲੋਕਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਮੌਕੇ ਅਮਿਤ ਕੁਮਾਰ ਅਰੋੜਾ, ਵਰੁਣ ਕੁਮਾਰ, ਰਾਹਿਲ ਸ਼ੈਂਕੀ ਸਮੇਤ ਸੰਗਤਾਂ ਮੌਜੂਦ ਸਨ।
ਅੱਜ ਮਹਾਰਾਣੀ ਦਾ ਜਨਮ ਦਿਨ ਹੈਗਾ। ਹਰ ਸਾਲ ਜਨਮ ਦਿਨ ਮਨਾਇਆ ਜਾਂਦਾ ਬੜੇ ਧੂਮਧਾਮ ਨਾਲ। ਮਹਾਰਾਣੀ ਦਾ ਪਿੰਡੀ ਸਰੂਪ ਦਰਸ਼ਨ ਹੈਗੇ ਨੇ ਇੱਥੇ, ਔਰ ਇਹ ਦੋ ਸੌ ਸਾਲ ਪੁਰਾਣਾ ਮੰਦਿਰ ਹੈਗਾ ਅਤੇ ਅੰਮ੍ਰਿਤਸਰ ਦੇ ਵਿੱਚ ਸਿਰਫ ਉਹੀ ਪ੍ਰਾਚੀਨ ਮੰਦਿਰ ਹੈਗਾ। ਅਤੇ ਮਹਾਰਾਣੀ ਦਾ ਸਵੇਰੇ ਬ੍ਰਹਮ ਮੂਰਤ ਦੇ ਵਿੱਚ ਪੰਚਾਮ੍ਰਿਤ ਨਾਲ ਇਸ਼ਨਾਨ ਕੀਤਾ ਜਾਂਦਾ। ਉਸ ਤੋਂ ਬਾਅਦ ਮਹਾਰਾਣੀ ਦਾ ਸ਼ਿੰਗਾਰ ਕਰਕੇ, ਵਸਤਰ ਵਗੈਰਾ ਸਾਰਾ ਸ਼ਿੰਗਾਰ, ਪੂਰਾ ਸੋਲ੍ਹਾਂ ਸ਼ਿੰਗਾਰ ਕਰਕੇ, ਫਿਰ ਉਹਨਾਂ ਨੂੰ ਮਹਾਰਾਣੀ ਨੂੰ ਕੇਸਰ ਦਾ ਤਿਲਕ ਲਾ ਕੇ ਅਤੇ ਫਿਰ ਉਹਨਾਂ ਦੀ ਮੰਗਲਾ ਆਰਤੀ ਸਵੇਰੇ ਕੀਤੀ ਜਾਂਦੀ ਹੈ।
ਮਾਂ ਚਿੰਤਪੁਰਨੀ ਦਾ ਦਰਬਾਰ ਹੈ ਜਿਹੜਾ ਨਮਕ ਮੰਡੀ ਤੇ ਢਾਬ ਬਸਤੀ ਰਾਮ ਚ ਮਾਂ ਚਿੰਤਪੁਰਨੀ ਦਾ ਪ੍ਰਾਚੀਨ ਮੰਦਿਰ ਜਿਹੜਾ ਇੱਥੇ ਵਿਖਿਆਤ ਹੈ, ਜਿਹੜਾ ਕਿ ਦੋ ਸੌ ਸਾਲ ਪੁਰਾਣਾ ਹੈ। ਮਾਂ ਦੀ ਸਵਯੰਭੂ ਪਿੰਡੀ ਹੈ, ਇੱਥੇ ਬਿਰਾਜਮਾਨ ਹੈ। ਕਿ ਇੱਥੇ ਦੀ ਮਾਨਤਾ ਹੈ ਕਿ ਜਿਹੜੇ ਭਗਤ ਕਿਸੇ ਵਜ੍ਹਾ ਕਰਕੇ ਜਿਹੜੇ ਚਿੰਤਪੁਰਨੀ ਦਰਬਾਰ 'ਚ ਹਿਮਾਚਲ 'ਚ ਨਹੀਂ ਜਾ ਸਕਦੇ, ਉਹਨਾਂ ਦੀ ਇੱਥੇ ਆਸ ਮੁਰਾਦ ਇਸ ਮੰਦਿਰ ਦੇ ਵਿੱਚ ਆ ਕੇ ਪੂਰੀ ਹੁੰਦੀ ਆ।
ਅੱਜ ਮਹਾਮਾਈ ਦਾ ਜਨਮ ਦਿਨ ਹੈਗਾ ਜੀ। ਅਸੀਂ ਅੱਜ ਪਰਿਵਾਰ ਵੱਲੋਂ ਅਰਦਾਸ ਲੈ ਕੇ ਆਏ ਹਾਂ ਤੇ ਮਹਾਮਾਤਾ ਰਾਣੀ ਸਭ ਤੇ ਮਿਹਰਾਂ ਭਰਿਆ ਹੱਥ ਬਣਾਏ ਰੱਖੇ।
ਹਾਂਜੀ, ਜੈ ਮਾਤਾ ਜੀ ਸਾਰਿਆਂ ਨੂੰ। ਅਸੀਂ ਇੱਥੋਂ ਦੇ ਸ਼ਕਤੀ ਨਗਰ ਦੇ ਰਹਿਣ ਵਾਲੇ ਹਾਂ। ਬਚਪਨ ਤੋਂ ਹੀ ਇੱਥੇ ਮਤਲਬ ਕਿ ਆ ਮਾਂ ਦੇ ਨਾਲ ਆਸਾਂ ਜੁੜੀਆਂ ਨੇ ਸਾਡੀਆਂ। ਮਾਤਾ ਚਿੰਤਪੁਰਨੀ ਤੋਂ ਸ਼ੁਰੂ ਤੋਂ ਜੋ ਵੀ ਇੱਥੋਂ ਮਿਲਿਆ। ਅੱਜ ਮਾਤਾ ਜੀ ਦਾ ਬਰਥਡੇ ਹੈ ਚਿੰਤਪੁਰਨੀ ਦਾ, ਅਤੇ ਉੱਤੋਂ ਮੇਰੇ ਬੇਟੇ ਦਾ ਵੀ ਅੱਜ ਹੀ ਬਰਥਡੇ ਹੈ ਜੀ, ਅਤੇ ਮਾਂ ਦਾ ਆਸ਼ੀਰਵਾਦ ਵੀ ਦਿਵਾਉਣ ਆਏ ਹਾਂ ਜੀ ਸਭ ਪਰਿਵਾਰ ਨਾਲ, ਅਤੇ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਅੱਜ ਇੱਥੇ ਜੀ। ਮਾਂ ਚਿੰਤਪੁਰਨੀ ਦਾ ਹਮੇਸ਼ਾ ਸਦੈਵ ਆਸ਼ੀਰਵਾਦ ਸਾਰਿਆਂ ਭਗਤਾਂ 'ਤੇ ਬਣਿਆ ਰਹੇ ਅਤੇ ਸਭ ਪਰਿਵਾਰ 'ਤੇ ਬਣਿਆ ਰਹੇ ਜੀ।
ਮਾਤਾ ਚਿੰਤਪੁਰਨੀ ਮੰਦਿਰ ਨਮਕ ਮੰਡੀ ਵਿਖੇ ਮਾਤਾ ਚਿੰਤਪੁਰਨੀ ਦਾ ਜਨਮ ਦਿਨ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਅਤੇ ਦੇਸ਼ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। Amritsar Fastway khabarnama ਲਈ ਰਕੇਸ਼ ਕੁਮਾਰ।